ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਆਪਣੀ Sukhjinder Toor. ਐਵੇਂ ਨਹੀਂ ਮਾਪੇ ਡਰਦੇ ਧੀਆਂ ਜੰਮਣ ਤੋਂ, ਦਰਿੰਦੇ ਨੋਚ ਨੋਚ ਖਾ ਜਾਂਦੇ ਨੇ। ਇੱਕ ਡਾਕਟਰ ਵੀ ਅੱਜ ਸੇਫ ਨਹੀਂ, ਆਮ ਧੀਆਂ ਕਿੱਥੋਂ ਸੇਫ ਹੋਣਗੀਆਂ? ਖੁੱਲ੍ਹੇ ਆਮ ਫਿਰਦੇ ਦਰਿੰਦੇ ਨੋਚ ਨੋਚ ਕੇ ਖਾ ਜਾਂਦੇ ਨੇ। ਰੱਬ ਦੀਆਂ ਬਣਾਈਆਂ ਦਾਤਾਂ ਨੂੰ ਕਿਉਂ ਕੁੜੀਆਂ ਅੱਜ ਸੇਫ ਨਹੀਂ ਦਿਨ ਤੇ ਰਾਤਾਂ ਨੂੰ। ਆਰਜੀ ਹਸਪਤਾਲ ਕਲਕੱਤਾ ਦੀ ਘਟਨਾ ਨੇ ਦੁਨੀਆ ਭਾਰਤ ਨੂੰ ਇੱਕ ਕੋਨੇ ਤੋਂ ਲੈ ਕੇ ਦੂਸਰੇ ਕੋਨੇ ਤੱਕ ਹਿਲਾ ਕੇ ਰੱਖ ਦਿੱਤਾ। ਇਸ ਨੇ ਨਿਰਭਇਆ ਕਾਂਡ ਨੂੰ ਯਾਦ ਨੂੰ ਤਾਜ਼ਾ ਕਰ ਦਿੱਤਾ। ਇੱਥੋਂ ਤੱਕ ਕਿ ਫੋਰਨ ਵਿੱਚ ਬੈਠੇ ਲੋਕਾਂ ਦੇ ਮਨਾਂ ਵਿੱਚ ਇੱਕ ਭੈ ਪੈਦਾ ਕਰ ਦਿੱਤਾ ਅਤੇ ਇੰਡੀਆ ਦੇ ਅਕਸ ਨੂੰ ਧੁੰਦਲਾ ਕਰ ਦਿੱਤਾ। ਐਨ ਆਰ I Veer India ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਚਿੰਤਤ ਹੋਣ ਲੱਗੇ। ਇਹ ਜੋ ਕੁਝ ਵੀ ਵਾਪਰ ਰਿਹਾ ਹੈ, ਸਿਆਸੀ ਇੱਛਾ ਸ਼ਕਤੀ ਅਤੇ ਕਰਪਸ਼ਨ ਲਈ ਹੋ ਰਿਹਾ ਹੈ, ਜਿਵੇਂ ਕਿ ਕਲਕੱਤਾ ਦੀ ਸਰਕਾਰ ਕਰ ਰਹੀ ਹੈ। ਅੰਤ ਤੱਕ ਕਾਤਲਾਂ ਨੂੰ ਬਚਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਗੈਂਗਸਟਰ, ਸਮਗਲਰ, ਮਾਫੀਆ ਇਹ ਮਾਂ ਦੇ ਪੇਟ ਵਿੱਚੋਂ ਪੈਦਾ ਨਹੀਂ ਹੁੰਦੇ। ਇਹ ਸਿਆਸੀ ਇੱਛਾ ਸ਼ਕਤੀਆਂ, ਪੁਲਿਸ ਦੇ ਆਪਸੀ ਗੱਠਜੋੜ ਤੋਂ ਪੈਦਾ ਕੀਤੇ ਜਾਂਦੇ ਹਨ। ਇਹਨਾਂ ਨੂੰ ਇਲੈਕਸ਼ਨਾਂ ਲਈ ਵਰਤਿਆ ਜਾਂਦਾ ਹੈ। ਜਿੰਨੀ ਦੇਰ ਤੱਕ ਇੰਡੀਆ ਵਿੱਚ ਇਲੈਕਸ਼ਨ ਸਸਤੇ ਨਹੀਂ ਹੁੰਦੇ ਅਤੇ ਬਾਹਰਲੀਆਂ ਕੰਟਰੀਆਂ ਵਾਂਗੂ ਨਹੀਂ ਕਰਾਏ ਜਾਂਦੇ, ਇਹ ਅਲਾਮਤਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ, ਕਿਉਂਕਿ ਸਿਆਸੀ ਬਿਊਰੋਕ੍ਰੇਸੀ ਗੱਠਜੋੜ ਨੂੰ ਤੋੜਿਆ ਨਹੀਂ ਜਾ ਸਕਦਾ। ਇੱਕ ਭਰਾ ਜਦੋਂ ਆਪਣੀ ਭੈਣ ਨਾਲ ਤੁਰਦਾ ਹੈ ਤਾਂ ਉਸ ਦੀ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਤੁਰਦਾ ਹੈ। ਜਦੋਂ ਕਿ ਦੂਸਰੀ ਜਵਾਨ ਲੜਕੀ ਉਸ ਨੂੰ ਦਿਸ ਜਾਂਦੀ ਹੈ ਤਾਂ ਅੱਖਾਂ ਪਾੜ-ਪਾੜ ਕੇ ਉਸ ਵੱਲ ਵੇਖਦਾ ਹੈ। ਇੱਥੋਂ ਤੱਕ ਕਿ ਮਾਪਿਆਂ ਨੂੰ ਲੜਕੀ ਦਾ ਖਿਆਲ ਇੱਕ ਪਾਸੇ ਰੱਖ ਕੇ ਲੜਕਿਆਂ ਵੱਲ ਧਿਆਨ ਦੇਣਾ ਪਵੇਗਾ ਅਤੇ ਸਿੱਖਿਆ ਦੇਣੀ ਪਵੇਗੀ। ਆਓ ਹਾਰ ਨਾ ਮੰਨੀਏ ਅਤੇ ਇਹ ਨਾ ਕਹੀਏ ਮੈਨੂੰ ਕੀ, ਤਾਂ ਕਿ ਦੁਬਾਰਾ ਕਲਕੱਤਾ ਵਰਗੀ ਘਟਨਾ ਨਾ ਵਾਪਰੇ। ਤੁਹਾਡੀ ਆਪਣੀ Sukhjinder Toor. ਧੰਨਵਾਦ, ਸਤਿ ਸ਼੍ਰੀ ਅਕਾਲ।